ਅੱਛਾ, ਅ, ਕਿੰਨਾ ਟਾਈਮ ਲੱਗਦਾ ਤੁਹਾਨੂੰ ਅੰਮ੍ਰਿਤਸਰੋਂ ਜਿਵੇਂ ਚੰਡੀਗੜ੍ਹ ਆਏ ਹੋ ਕੋਈ?
ਸਾਢੇ ਤਿੰਨ ਘੰਟੇ।
ਸਾਢੇ ਤਿੰਨ ਘੰਟੇ।
ਸਾਢੇ ਤਿੰਨ ਘੰਟੇ ਤਾਂ ਸਾਨੂੰ ਲੱਗਦੇ ਨੇ।
ਮਤਲਬ ਕਿ ਆਮ ਨਾਰਮਲ ਕਹਿ ਜਾਂਦਾ ਸਾਢੇ ਤਿੰਨ ਘੰਟੇ, ਬਟ ਅਸੀਂ ਪਹੁੰਚ ਜਾਂਦੇ ਹਾਂ ਕੋਈ ਦੋ ਘੰਟੇ, ਹਾਂ, ਦੋ ਘੰਟੇ ਦੇ ਵਿੱਚ ਵਿੱਚ ਪਹੁੰਚ।
ਤੇ ਹਾਂ ਹੋ ਜਾਂਦੇ।
ਤੁਸੀਂ ਓਵਰ ਸਪੀਡ ਫਿਰ ਚਲਾਨ ਨਹੀਂ ਕਰਦੀ ਸਰਕਾਰ ਕੋ? ਅੱਜ ਕੱਲ੍ਹ ਤੇ ਉਹ ਨਵੀਂ ਫੋਰਸ ਲਾਤੀ ਉਹਨਾਂ ਨੇ ਹਾਈਵੇ ਤੇ।
ਓਵਰ ਸਪੀਡ ਤੇ ਨਹੀਂ ਅਸੀਂ ਕਦੀ ਵੀ ਆਏ ਅੱਜ ਤੱਕ। ਅਸੀਂ ਹਮੇਸ਼ਾ ਸੈਵਨਟੀ ਏਟੀ ਦੇ ਵਿੱਚ ਵਿੱਚ ਹੀ ਆਏ।
ਇਹ ਤੇ ਅਸੀਂ ਜਿਵੇਂ ਲਾਈਕ ਆਪਾਂ ਸਿੱਧੀਆਂ ਸੜਕਾਂ 'ਤੇ ਆਉਂਦੇ, ਉਸ ਤਰ੍ਹਾਂ ਨਹੀਂ ਆਉਂਦੇ।
ਨਹੀਂ ਆਉਂਦੇ।
ਅਸੀਂ ਆਪਣੇ ਜਿਵੇਂ ਲਾਈਕ ਪਿੰਡਾਂ ਦੇ ਵਿੱਚ ਹੋ ਕੇ ਲਾਈਕ ਸ਼ੋਰਟਕੱਟ ਸਾਨੂੰ ਬਹੁਤ ਵਧੀਆ ਲੱਗਦੇ ਆ।
ਉਹ ਖਾ ਕੇ ਸ਼ਾਰਟਕਟਸ ਵੇ ਉਹਦੇ ਸ਼ਾਰਟਕਟਸ ਦੇ ਥਰੂ ਆ ਜਾਈਦਾ।
ਮਤਲਬ ਟੋਲ ਬਚਾਉਂਦੇ ਆਉਂਦੇ ਹੋ ਤੁਸੀਂ।
ਟੋਲ ਸਾਡਾ ਅੱਜ ਤੱਕ ਕੋਈ ਲੱਗਦਾ ਹੀ ਨਹੀਂ।
ਨਹੀਂ, ਟੋਲ ਵੀ ਸਾਨੂੰ ਕੋਈ ਇੱਦਾਂ ਹੀ ਨਹੀਂ ਜੀ।
ਟੋਲ ਤੁਹਾਡਾ ਭਾਰਤ ਸਰਕਾਰ ਨੇ ਕਦੋਂ ਦਾ ਫ੍ਰੀ।
ਠੀਕ ਹੈ। ਅੱਛਾ, ਸਫ਼ਰ ਅੱਜ ਤੁਸੀਂ ਕਰਕੇ ਆਏ ਹੋ, ਅ, ਚੰਡੀਗੜ੍ਹ ਆਏ ਹੋ। ਆਮ ਤੌਰ ਤੇ ਤੇ ਜਦੋਂ ਸਫ਼ਰ ਕੱਟਣਾ ਹੁੰਦਾ, ਗਾਣੇ ਗੁਣੇ ਸੁਣਦੇ ਹੋ, ਤੁਹਾਡੇ ਕੀ ਪਸੰਦ ਹੈ, ਕੀ ਤੁਸੀਂ ਕਰਦੇ ਹੋ?
ਸਾਡੀ ਗੱਡੀ 'ਚ ਇਹ ਬਾਣੀ ਲਾਈ ਹੁੰਦੀ ਹੈ, ਬਾਣੀ ਸੁਣਨਾ ਸਾਨੂੰ ਪਸੰਦ ਲੱਗਦਾ।
ਸਫ਼ਰ ਦੇ ਵਿੱਚ ਅਸੀਂ ਬਾਣੀ ਲਾਈ ਹੁੰਦੀ, ਕਿਉਂਕਿ ਜਿਹੜੀ ਜਿਵੇਂ ਆਪਾਂ ਗੱਡੀ ਚਲਾ ਰਹੇ ਹਾਂ, ਲਾਈਕ ਸਾਨੂੰ ਐਂ ਲੱਗਦਾ ਕਿ ਗੱਡੀ ਚਲਾਉਂਦੇ ਸਮੇਂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਆਪਾਂ ਗੱਡੀ ਚਲਾ ਰਹੇ ਹਾਂ, ਰੱਬ ਨਾ ਕਰੇ ਕੋਈ ਦੁਰਘਟਨਾ ਵੀ ਹੋ ਸਕਦੀ। ਚਲੋ ਉਸ ਤਰ੍ਹਾਂ ਪਰਮਾਤਮਾ ਯਾਦ ਆ ਆਪਾਂ ਨੂੰ, ਉਹ ਨਹੀਂ ਗੱਲ।
ਬਟ ਹਮੇਸ਼ਾ ਉਹਨੂੰ ਅੰਗ ਸੰਗ ਰੱਖ ਕੇ, ਦਿਮਾਗ 'ਚ ਰੱਖ ਕੇ।
ਰੱਖਦੇ ਕਿ ਇੱਕ ਸਾਡੇ ਨਾਲ ਪੋਜ਼ੀਟਿਵਿਟੀ ਜ਼ਿਆਦਾ ਬਣਦੀ ਰਹਿੰਦੀ ਹੈ ਕਿ ਪੋਜ਼ੀਟਿਵ ਰਹੀਦਾ ਵਾ ਥੋੜ੍ਹਾ, ਤਾਂ ਕਰਕੇ ਗੁਰਬਾਣੀ ਲਾਈ।
ਅੱਛਾ, ਤੁਸੀਂ ਦੋ ਦਿਲ ਤੇ ਇੱਕ ਜਾਨ ਦਾ ਜ਼ਿਕਰ ਕਰ ਰਹੇ ਸੀਗੇ। ਅਸੀਂ ਮਤਲਬ ਪੜ੍ਹ ਵੀ ਰਹੇ ਸੀ ਕਿਤੇ ਕਿ ਮਤਲਬ ਸਾਰੀਆਂ ਚੀਜ਼ਾਂ ਲੇਕਿਨ ਇਕੱਠੀਆਂ ਕਰਨੀਆਂ ਕਿੰਨਾ ਮੁਸ਼ਕਿਲ ਹੁੰਦਾ ਹੈ, ਕਿਉਂਕਿ ਹਾਲੇ ਤੱਕ ਅਸੀਂ ਸਾਰਿਆਂ ਨੇ ਤੁਹਾਨੂੰ ਟੀਵੀ ਤੇ ਦੇਖਿਆ ਹੈ ਨਾ, ਤੇ ਜਦੋਂ ਤੁਹਾਨੂੰ ਦੇਖਦੇ ਹਾਂ ਅਸੀਂ ਐਵੇਂ ਤਾਂ ਇਹ ਲੱਗਦਾ ਕਿ ਬਹੁਤ ਜ਼ਿਆਦਾ ਡਿਫਿਕਲਟ ਹੋਏਗਾ, ਬਟ ਤੁਹਾਡੇ ਚਿਹਰਿਆਂ ਤੇ ਬਿਲਕੁਲ ਵੀ ਨਹੀਂ ਲੱਗਦਾ ਕਿ ਕੋਈ ਵੀ ਐਵੇਂ ਦੀ ਕਠਿਨਾਈ ਹੈ, ਕੋਈ ਵੀ ਡਿਫਿਕਲਟੀ ਆਉਂਦੀ ਹੋਣੀ।
ਨਹੀਂ, ਸਾਨੂੰ ਤਾਂ ਡਿਫੀਕਲਟੀ ਖੈਰ ਅਜੇ ਤੱਕ ਤਾਂ ਕੋਈ ਖਾਸ ਆਈ ਨਹੀਂ।
ਕੋਈ ਆਈ ਨਹੀਂ, ਬਸ ਜੇ ਆਉਂਦੀ ਆ ਤਾਂ ਥੋੜ੍ਹੀ ਲੋਕਾਂ ਤੋਂ ਹੀ ਆਉਂਦੀ ਆ ਕਿ ਜਿਹੜਾ ਜ਼ਿਆਦਾ ਕਰਾਊਡ ਹੋ ਜਾਂਦਾ ਉਸ ਤੋਂ ਆਉਂਦੀ, ਜਾਂ ਹੁਣ ਹੋਰ ਕੋਈ ਡਿਫੀਕਲਟੀ।
ਨਹੀਂ ਅਤੇ ਜੇ ਇੱਕ ਇਹ ਮਤਲਬ ਲਾਈਕ ਕਰਾਊਡ ਇਹੀ ਇਸ ਕਰਕੇ ਅਵੋਇਡ ਕਰਦੇ ਹਾਂ ਕਿ ਸਾਡੇ ਕਰਾਊਡ ਹੋਣ ਦੇ ਨਾਲ ਨਾ ਸੜਕ ਦੇ ਸੜਕ ਖਰਾਬ ਹੋ ਜਾਂਦੀ ਹੈ, ਹੁੰਦਾ।
ਆਮ ਹੁੰਦੀ ਹੈ, ਆਮ ਪਬਲਿਕ ਨੂੰ ਨੁਕਸਾਨ ਹੁੰਦਾ, ਟ੍ਰੈਫਿਕ ਨੂੰ ਨੁਕਸਾਨ ਹੁੰਦਾ।
ਟ੍ਰੈਫਿਕ ਤੇ ਅਸਰ ਪੈਂਦਾ।
ਹਾਂਜੀ, ਅਤੇ ਇਹ ਅਤੇ ਹਾਂ
ਸੋ ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਨੂੰ ਨੁਕਸਾਨ ਹੋਵੇ।
ਅੱਛਾ, ਅ, ਕਿੰਨਾ ਟਾਈਮ ਲੱਗਦਾ ਤੁਹਾਨੂੰ ਅੰਮ੍ਰਿਤਸਰੋਂ ਜਿਵੇਂ ਚੰਡੀਗੜ੍ਹ ਆਏ ਹੋ ਕੋਈ?
ਸਾਢੇ ਤਿੰਨ ਘੰਟੇ।
ਸਾਢੇ ਤਿੰਨ ਘੰਟੇ।
ਸਾਢੇ ਤਿੰਨ ਘੰਟੇ ਤਾਂ ਸਾਨੂੰ ਲੱਗਦੇ ਨੇ।
ਮਤਲਬ ਕਿ ਆਮ ਨਾਰਮਲ ਕਹਿ ਜਾਂਦਾ ਸਾਢੇ ਤਿੰਨ ਘੰਟੇ, ਬਟ ਅਸੀਂ ਪਹੁੰਚ ਜਾਂਦੇ ਹਾਂ ਕੋਈ ਦੋ ਘੰਟੇ, ਹਾਂ, ਦੋ ਘੰਟੇ ਦੇ ਵਿੱਚ ਵਿੱਚ ਪਹੁੰਚ।
ਤੇ ਹਾਂ ਹੋ ਜਾਂਦੇ।
ਤੁਸੀਂ ਓਵਰ ਸਪੀਡ ਫਿਰ ਚਲਾਨ ਨਹੀਂ ਕਰਦੀ ਸਰਕਾਰ ਕੋ? ਅੱਜ ਕੱਲ੍ਹ ਤੇ ਉਹ ਨਵੀਂ ਫੋਰਸ ਲਾਤੀ ਉਹਨਾਂ ਨੇ ਹਾਈਵੇ ਤੇ।
ਓਵਰ ਸਪੀਡ ਤੇ ਨਹੀਂ ਅਸੀਂ ਕਦੀ ਵੀ ਆਏ ਅੱਜ ਤੱਕ। ਅਸੀਂ ਹਮੇਸ਼ਾ ਸੈਵਨਟੀ ਏਟੀ ਦੇ ਵਿੱਚ ਵਿੱਚ ਹੀ ਆਏ।
ਇਹ ਅਤੇ ਅਸੀਂ ਜਿਵੇਂ ਲਾਈਕ ਆਪਾਂ ਸਿੱਧੀਆਂ ਸੜਕਾਂ 'ਤੇ ਆਉਂਦੇ, ਉਸ ਤਰ੍ਹਾਂ ਨਹੀਂ ਆਉਂਦੇ।
ਨਹੀਂ ਆਉਂਦੇ।
ਅਸੀਂ ਆਪਣੇ ਜਿਵੇਂ ਲਾਈਕ ਪਿੰਡਾਂ ਦੇ ਵਿੱਚ ਹੋ ਕੇ ਲਾਈਕ ਸ਼ੋਰਟਕੱਟ ਸਾਨੂੰ ਬਹੁਤ ਵਧੀਆ ਲੱਗਦੇ ਆ।
ਉਹ ਖਾ ਕੇ ਸ਼ਾਰਟਕਟਸ ਵੇ ਉਹਦੇ ਸ਼ਾਰਟਕਟਸ ਦੇ ਥਰੂ ਆ ਜਾਈਦਾ।
ਮਤਲਬ ਟੋਲ ਬਚਾਉਂਦੇ ਆਉਂਦੇ ਹੋ ਤੁਸੀਂ।
ਟੋਲ ਸਾਡਾ ਅੱਜ ਤੱਕ ਕੋਈ ਲੱਗਦਾ ਹੀ ਨਹੀਂ।
ਨਹੀਂ, ਟੋਲ ਵੀ ਸਾਨੂੰ ਕੋਈ ਇੱਦਾਂ ਹੀ ਨਹੀਂ ਜੀ।
ਟੋਲ ਤੁਹਾਡਾ ਭਾਰਤ ਸਰਕਾਰ ਨੇ ਕਦੋਂ ਦਾ ਫ੍ਰੀ।
ਠੀਕ ਹੈ। ਅੱਛਾ, ਸਫ਼ਰ ਅੱਜ ਤੁਸੀਂ ਕਰਕੇ ਆਏ ਹੋ, ਅ, ਚੰਡੀਗੜ੍ਹ ਆਏ ਹੋ। ਆਮ ਤੌਰ ਤੇ ਤੇ ਜਦੋਂ ਸਫ਼ਰ ਕੱਟਣਾ ਹੁੰਦਾ, ਗਾਣੇ ਗੁਣੇ ਸੁਣਦੇ ਹੋ, ਤੁਹਾਡੇ ਕੀ ਪਸੰਦ ਹੈ, ਕੀ ਤੁਸੀਂ ਕਰਦੇ ਹੋ?
ਸਾਡੀ ਗੱਡੀ 'ਚ ਬਾਣੀ ਲਾਈ ਹੁੰਦੀ ਹੈ, ਬਾਣੀ ਸੁਣਨਾ ਸਾਨੂੰ ਪਸੰਦ ਲੱਗਦਾ।
ਸਫ਼ਰ ਦੇ ਵਿੱਚ ਅਸੀਂ ਬਾਣੀ ਲਾਈ ਹੁੰਦੀ, ਕਿਉਂਕਿ ਜਿਹੜੀ ਜਿਵੇਂ ਆਪਾਂ ਗੱਡੀ ਚਲਾ ਰਹੇ ਹਾਂ, ਲਾਈਕ ਸਾਨੂੰ ਐਂ ਲੱਗਦਾ ਕਿ ਗੱਡੀ ਚਲਾਉਂਦੇ ਸਮੇਂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਆਪਾਂ ਗੱਡੀ ਚਲਾ ਰਹੇ ਹਾਂ, ਰੱਬ ਨਾ ਕਰੇ ਕੋਈ ਦੁਰਘਟਨਾ ਵੀ ਹੋ ਸਕਦੀ। ਚਲੋ ਉਸ ਤਰ੍ਹਾਂ ਪਰਮਾਤਮਾ ਯਾਦ ਆ ਆਪਾਂ ਨੂੰ, ਉਹ ਨਹੀਂ ਗੱਲ।
ਬਟ ਹਮੇਸ਼ਾ ਉਹਨੂੰ ਅੰਗ ਸੰਗ ਰੱਖ ਕੇ, ਦਿਮਾਗ 'ਚ ਰੱਖ ਕੇ।
ਰੱਖਦੇ ਕਿ ਇੱਕ ਸਾਡੇ ਨਾਲ ਪੋਜ਼ੀਟਿਵਿਟੀ ਜ਼ਿਆਦਾ ਬਣਦੀ ਰਹਿੰਦੀ ਹੈ ਕਿ ਪੋਜ਼ੀਟਿਵ ਰਹੀਦਾ ਵਾ ਥੋੜ੍ਹਾ, ਤਾਂ ਕਰਕੇ ਗੁਰਬਾਣੀ ਲਾਈ।
ਅੱਛਾ, ਤੁਸੀਂ ਦੋ ਦਿਲ ਤੇ ਇੱਕ ਜਾਨ ਦਾ ਜ਼ਿਕਰ ਕਰ ਰਹੇ ਸੀਗੇ। ਅਸੀਂ ਮਤਲਬ ਪੜ੍ਹ ਵੀ ਰਹੇ ਸੀ ਕਿਤੇ ਕਿ ਮਤਲਬ ਸਾਰੀਆਂ ਚੀਜ਼ਾਂ ਲੇਕਿਨ ਇਕੱਠੀਆਂ ਕਰਨੀਆਂ ਕਿੰਨਾ ਮੁਸ਼ਕਿਲ ਹੁੰਦਾ ਹੈ, ਕਿਉਂਕਿ ਹਾਲੇ ਤੱਕ ਅਸੀਂ ਸਾਰਿਆਂ ਨੇ ਤੁਹਾਨੂੰ ਟੀਵੀ ਤੇ ਦੇਖਿਆ ਹੈ ਨਾ, ਤੇ ਜਦੋਂ ਤੁਹਾਨੂੰ ਦੇਖਦੇ ਹਾਂ ਅਸੀਂ ਐਵੇਂ ਤਾਂ ਇਹ ਲੱਗਦਾ ਕਿ ਬਹੁਤ ਜ਼ਿਆਦਾ ਡਿਫਿਕਲਟ ਹੋਏਗਾ, ਬਟ ਤੁਹਾਡੇ ਚਿਹਰਿਆਂ ਤੇ ਬਿਲਕੁਲ ਵੀ ਨਹੀਂ ਲੱਗਦਾ ਕਿ ਕੋਈ ਵੀ ਐਵੇਂ ਦੀ ਕਠਿਨਾਈ ਹੈ, ਕੋਈ ਵੀ ਡਿਫਿਕਲਟੀ ਆਉਂਦੀ ਹੋਣੀ।
ਨਹੀਂ, ਸਾਨੂੰ ਤਾਂ ਡਿਫੀਕਲਟੀ ਖੈਰ ਅਜੇ ਤੱਕ ਤਾਂ ਕੋਈ ਖਾਸ ਆਈ ਨਹੀਂ।
ਕੋਈ ਆਈ ਨਹੀਂ, ਬਸ ਜੇ ਆਉਂਦੀ ਆ ਤਾਂ ਥੋੜ੍ਹੀ ਲੋਕਾਂ ਤੋਂ ਹੀ ਆਉਂਦੀ ਆ ਕਿ ਜਿਹੜਾ ਜ਼ਿਆਦਾ ਕਰਾਊਡ ਹੋ ਜਾਂਦਾ ਉਸ ਤੋਂ ਆਉਂਦੀ, ਜਾਂ ਹੁਣ ਹੋਰ ਕੋਈ ਡਿਫੀਕਲਟੀ।
ਨਹੀਂ ਹੈ ਅਤੇ ਜੇ ਇੱਕ ਇਹ ਵੀ ਮਤਲਬ ਲਾਈਕ ਕਰਾਊਡ ਇਹੀ ਇਸ ਕਰਕੇ ਅਵੋਇਡ ਕਰਦੇ ਹਾਂ ਕਿ ਸਾਡੇ ਕਰਾਊਡ ਹੋਣ ਦੇ ਨਾਲ ਨਾ ਸੜਕ ਤੋਂ ਸੜਕ ਖਰਾਬ ਹੋ ਜਾਂਦੀ ਹੈ।
ਆਮ ਹੁੰਦੀ ਹੈ, ਆਮ ਪਬਲਿਕ ਨੂੰ ਨੁਕਸਾਨ ਹੁੰਦਾ, ਟ੍ਰੈਫਿਕ ਨੂੰ ਨੁਕਸਾਨ ਹੁੰਦਾ।
ਹੁੰਦਾ।
ਟ੍ਰੈਫਿਕ ਤੇ ਅਸਰ ਪੈਂਦਾ।
ਹਾਂਜੀ, ਅਤੇ ਇਹ ਅਤੇ।
ਸੋ ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਕਿਸੇ ਨੂੰ ਨੁਕਸਾਨ ਹੋਵੇ।